ਸਰ, ਕੀ ਨਾਮ ਤੁਹਾਡਾ? ਅੱਜ ਜਿਹੜੇ ਮੈਡਮ ਆਏ ਆ ਸੈਸ਼ਨ ਜੱਜ, ਕੀ ਕਹਿਣਾ ਚਾਹੋਗੇ?
ਅੱਜ ਮੈਂ ਬਹੁਤ ਧੰਨਵਾਦ ਕਰਦਾ ਹਾਂ ਸਾਡੇ ਮਾਨਯੋਗ ਸਿਵਲ ਜੱਜ ਸੀਨੀਅਰ ਡਿਵੀਜ਼ਨ, ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ, ਮਾਨਯੋਗ ਜੱਜ ਸਾਹਿਬ ਮੈਡਮ ਹਰਪ੍ਰੀਤ ਕੌਰ ਜੀ ਦਾ, ਉਹਨਾਂ ਦੇ ਨਾਲ ਡਾਕਟਰ ਸ਼ਿਵਾਨੀ ਨਾਗਪਾਲ, ਜ਼ਿਲ੍ਹਾ ਭਲਾਈ ਅਫੀਸਰ, ਜਿਹੜੇ ਅੱਜ ਸਾਡੇ ਸਕੂਲ ਵਿੱਚ ਆਏ ਨੇ। ਉਹਨਾਂ ਵੱਲੋਂ ਬੱਚਿਆਂ ਨੂੰ ਪੋਕਸੋ ਐਕਟ ਦੇ ਸੰਬੰਧ ਵਿੱਚ ਬਹੁਤ ਹੀ ਵਿਸਥਾਰਪੂਰਵਕ ਅਤੇ ਵਧੀਆ ਜਾਣਕਾਰੀ ਦਿੱਤੀ ਗਈ। ਸੋ ਮੈਂ ਮਾਨਯੋਗ ਜੱਜ ਸਾਹਿਬ ਦਾ, ਡਾਕਟਰ ਸ਼ਿਵਾਨੀ ਨਾਗਪਾਲ ਜੀ ਦਾ ਬਹੁਤ ਧੰਨਵਾਦ ਕਰਦਾ। ਅਜਿਹੀ ਜਾਣਕਾਰੀ ਬੱਚਿਆਂ ਨੂੰ ਹੋਣੀ ਬਹੁਤ ਜ਼ਰੂਰੀ ਹੈ ਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਜੋ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ ਜੀ ਤੇ ਇਹ ਜਾਣਕਾਰੀ ਬੱਚਿਆਂ ਤੱਕ ਪਹੁੰਚਾਉਣੀ ਬਹੁਤ ਵਧੀਆ ਹੋਏਗੀ ਤੇ ਲਾਹੇਵੰਦ ਰਹੇਗੀ। ਮਾਨਯੋਗ ਜੱਜ ਸਾਹਿਬ ਦੀ ਰਹਿਨੁਮਾਈ ਦੇ ਹੇਠ ਸਰਕਾਰੀ ਸਕੂਲਾਂ ਦੇ ਵਿੱਚ ਜੋ ਲੀਗਲ ਲਿਟਰੇਸੀ ਕਲੱਬ ਬਣੇ ਹੋਏ ਨੇ, ਉਹਨਾਂ ਦੇ ਮਾਰਫਤ ਜੋ ਲੋਕ ਅਦਾਲਤਾਂ, ਉਹਨਾਂ ਸੰਬੰਧੀ ਵੀ ਜਾਣਕਾਰੀ ਦਿੱਤੀ ਜਾਂਦੀ ਹੈ। ਆਉਣ ਵਾਲੀ ਜਿਹੜੀ ਲੋਕ ਅਦਾਲਤ ਆ, ਉਹ 11 ਮਈ ਨੂੰ ਲੱਗ ਰਹੀ ਹੈ ਤੇ ਸਾਰਿਆਂ ਨੂੰ ਉਸ ਦਾ ਫਾਇਦਾ ਉਠਾਉਣਾ।
ਹਾਂਜੀ, ਅੱਜ ਅਸੀਂ ਸਕੂਲ 'ਚ ਆਏ ਸੀਗੇ, ਇੱਥੇ ਪੋਕਸੋ ਦੇ ਬਾਰੇ ਸੈਮੀਨਾਰ ਲਗਾਇਆ ਹੈ। ਪੋਕਸੋ ਐਕਟ ਜਿਹੜਾ ਹੈ, ਉਹ Prevention of Children Against Sexual Offences Act ਦੇ ਬਾਰੇ ਦੱਸਣ ਆਏ ਸੀ। ਇਸ 'ਚ ਅਸੀਂ ਬੱਚਿਆਂ ਨੂੰ ਜਾਣਕਾਰੀ ਦਿੱਤੀ ਕਿ ਗੁੱਡ ਟੱਚ ਤੇ ਬੈਡ ਟੱਚ ਕੀ ਹੁੰਦਾ ਹੈ, ਉਸ 'ਚ ਫਰਕ ਕਿਸ ਤਰ੍ਹਾਂ ਕਰਨਾ ਹੈ, ਕਿਸ ਤਰ੍ਹਾਂ ਆਪਣਾ ਬਚਾਅ ਕਰਨਾ ਹੈ, ਕਿਸ ਤਰ੍ਹਾਂ ਸੋਸ਼ਲ ਮੀਡੀਆ 'ਚ ਆਪਣੀਆਂ ਫੋਟੋਜ਼ ਅਪਲੋਡ ਕਰਨ ਤੋਂ ਬਚਣਾ ਹੈ। ਇਹ ਸਾਰੇ ਬਾਰੇ ਜਾਣਕਾਰੀ ਮੈਂ ਵੀ ਦਿੱਤੀ ਤੇ ਨਾਲ ਡੀਸੀਪੀਓ ਮੈਡਮ ਡਾਕਟਰ ਸ਼ਿਵਾਨੀ ਨੇ ਵੀ ਦਿੱਤੀ।
ਤੇ ਬੱਚਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਬੱਚਿਆਂ ਨੂੰ ਮੈਂ ਇਹ ਅਪੀਲ ਕਰਨਾ ਚਾਹੂੰਗੀ ਕਿ ਆਮ ਤੌਰ ਤੇ ਇਸ ਤਰ੍ਹਾਂ ਦੇ ਜਦੋਂ ਵੀ ਕੋਈ ਸੈਕਸ਼ੂਅਲ ਆਫੈਂਸ ਬੱਚਿਆਂ ਦੇ ਅਗੇਂਸਟ ਹੁੰਦਾ ਤੇ ਕਰਨ ਵਾਲਾ ਜਾਣਕਾਰ ਹੀ ਹੁੰਦਾ ਹੈ। ਤੇ ਇਸ ਕਰਕੇ ਬੱਚਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੀ ਹਰ ਗੱਲ ਆਪਣੇ ਪੇਰੈਂਟਸ ਨੂੰ ਦੱਸਣ, ਤਾਂ ਕਿ ਇਸ ਤਰ੍ਹਾਂ ਦੀ ਘਟਨਾਵਾਂ ਜਲਦੀ ਤੋਂ ਜਲਦੀ ਰੁਕ ਸਕਣ।
ਲੋਕ ਅਦਾਲਤ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, 11 ਮਈ ਨੂੰ ਨੈਸ਼ਨਲ ਲੋਕ ਅਦਾਲਤ ਹੈ। ਇਸ ਕਰਕੇ ਸਾਰਿਆਂ ਨੂੰ ਅਪੀਲ ਕਰੂੰਗੀ ਕਿ ਵੱਧ ਤੋਂ ਵੱਧ ਲੋਕ ਲੋਕ ਅਦਾਲਤ 'ਚ ਸ਼ਾਮਲ ਹੋਣ, ਆਪਣੇ ਚੈੱਕ ਬਾਊਂਸ ਦੇ ਕੇਸ, ਟ੍ਰੈਫਿਕ ਚਲਾਨ, ਸਾਰੇ ਹੋਰ ਸਿਵਲ ਕੇਸਿਸ ਉਹ ਲੋਕ ਅਦਾਲਤ ਵਿੱਚ ਲਗਵਾ ਕੇ ਤੇ ਉਹਨਾਂ ਦਾ ਨਿਪਟਾਰਾ ਕਰਾਉਣ।